ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੈਲੋ ਭਰੀ ਸਤਿ ਸ੍ਰੀ ਅਕਾਲ।
ਅਸੀਂ ਆਪਣੇ ਚੈਨਲ ਤਾਜ ਕੌਂਕੇ ਕਲਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਇਹ ਵੀਡੀਓ ਜੀ ਦਰੀ ਆ, ਮੰਮੀ ਦੀ ਦਰੀ ਆ, ਇਹ ਮੋਰਾਂ ਦੀ ਦਰੀ। ਮੰਮੀ ਦਿਖਾ ਦਿਓ।
ਮੋਰਾਂ ਦੀ ਦਰੀ, ਇਹ ਮੋਰਾਂ ਦੀ ਦਰੀ ਦਿਖਾਉਂਦੇ ਹਾਂ ਅਸੀਂ।
ਹਾਂਜੀ, ਮੋਰਾਂ ਦੀ ਦਰੀ ਤੁਹਾਨੂੰ ਖੋਲ ਕੇ ਦਿਖਾਉਣੇ ਆ।
ਦੇਖੋ ਜੀ,
ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਡਿਜ਼ਾਈਨ ਕਿੰਨਾ ਭਾਰਾ।
ਡਿਜ਼ਾਈਨ ਬਹੁਤ ਭਾਰਾ ਇਹ।
ਕਿੰਨੇ ਮੋਰ ਬਣੇ ਹੋਏ ਆ ਮੰਮੀ ਇਹਦੇ ਉੱਪਰ?
ਚਾਰ ਮੋਰ, ਚਾਰ ਮੋਰ ਤੇ ਨਾਲ ਇਹਨਾਂ ਦੇ ਫੁੱਲ ਬਣਾਏ ਹੋਏ ਆ।
ਇੱਧਰ ਹੋ ਮੰਮੀ ਥੋੜਾ ਜਿਹਾ। ਹਾਂ, ਇੱਕ ਆ ਮੋਰ ਬਣਿਆ ਹੋਇਆ ਹੈ ਨਾ ਮੰਮੀ ਇੱਧਰ ਵੀ।
ਹੂੰ ਹਾਂ ਹਾਂ, ਇੱਕ ਆਹ ਬਣਿਆ, ਇੱਕ ਆਹ ਬਣਿਆ ਹੋਇਆ, ਇੱਕ ਆਹ ਬਣਿਆ ਹੋਇਆ, ਫੁੱਲ ਬਣੇ ਵੇ ਨਾਲ ਕੋਈ ਖਾਣ ਨੂੰ ਇਹਨਾਂ ਦੇ ਬਗੀਚਾ।
ਹਾਂ ਅੱਛਾ, ਮੋਰਾਂ ਦਾ ਬਗੀਚਾ।
ਹੂੰ ਮੋਰਾਂ ਦਾ ਬਗੀਚਾ ਮੂਹਰੇ ਖਾਣ ਨੂੰ।
ਹਾਂਜੀ, ਦੇਖੋ ਆ ਜਿਹੜੇ ਸਾਰਾ ਇੱਥੋਂ ਲੈ ਕੇ ਮੋਰ ਬਣਿਆ ਹੋਇਆ ਹੈ ਨਾ, ਜਿਹੜਾ ਬਾਰਡਰ ਆ, ਬਾਰਡਰ ਵੀ ਬਹੁਤ ਜ਼ਿਆਦਾ ਭਾਰਾ।
ਨਹੀਂ ਉਹ ਬੇ ਆ ਬਾਰਡਰ ਆ ਇਹ।
ਹਾਂ, ਇਹਦੇ ਕਰਕੇ ਦਰੀ ਵੀ ਬਹੁਤ ਭਾਰੀ ਵੱਡੀ ਦਰੀ ਆ ਹਨਾ।
ਨਾ,
ਹਾਂ, ਲੰਬੀ ਮੈਨੂੰ ਲੱਗਦਾ ਵੀ ਮੇਰੇ ਤੋਂ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ ਨਾ ਮੰਮੀ। ਵੀ ਜੇ ਅੱਗੇ ਪਲੰਘ ਹੁੰਦੇ ਸੀ ਨਾ, ਪਲੰਘ ਤੇ ਵਿਛਾਉਣ ਨੂੰ ਵੀ ਉਦੋਂ ਹੁੰਦੀ ਸੀ।
ਬਹੁਤ ਦਰੀ ਲੰਮੀਆਂ। ਹਾਂ ਹਾਂ,
ਸਾਈਡ ਤੇ ਵੀ ਫੁੱਲਾਂ ਦੇ ਡਿਜ਼ਾਈਨ ਆ।
ਸਵਾ ਦੋ ਦੋ ਮੀਟਰ ਦੇ ਲੰਮੀਆਂ ਸੀ ਤਾਂ ਨਹੀਂ ਆ।
ਅੱਛਾ,
ਹੂੰ
ਮੋਰਾਂ ਨੂੰ ਪੂਰਾ ਬਗੀਚਾ ਜਿਹੜਾ ਬਣਾ ਕੇ ਦਿੱਤਾ ਗਿਆ ਵਾ ਵੀ ਮੋਰਾਂ ਦਾ ਦਿਲ ਲੱਗਿਆ ਰਵੇ।
ਆ ਦੇ ਥੱਲੇ
ਮੋਰਾ ਫੁੱਲਾਂ ਦੇ ਉੱਪਰ ਬੈਠੇ ਆ, ਰੰਗ ਬਿਰੰਗ।
ਥੱਲੇ ਥੱਲੇ ਚਿੜੀਆਂ ਨੇ ਉਹਨਾਂ ਨਾਲ।
ਅੱਛਾ, ਚਿੜੀਆਂ ਵੀ ਬਣਾਈਆਂ ਹੋਈਆਂ।
ਹੂੰ ਆ ਦੇ ਆ ਦੇ ਉਹ ਡਾਹਣੀਆਂ ਤੇ ਬੈਠੀਆਂ।
ਅੱਛਾ, ਠੀਕ ਆ। ਨਾਲ ਟਾਹਣੀਆਂ, ਪੂਰਾ ਜਣੀ ਦੀ ਬਾਗ ਦਿਖਾਇਆ ਗਿਆ ਵਿੱਚ। ਤੇ ਹਾਂਜੀ, ਦਰੀ ਬਹੁਤ ਸੋਹਣੀ ਆ, ਬਹੁਤ ਭਾਰੀ ਆ ਮੰਮੀ।
ਪੂਰਾ ਬਗੀਚਾ ਲੱਗਿਆ ਹੋਇਆ ਇਹਦੇ ਵਿੱਚ।
ਉਦੋਂ ਵੇਟ ਚ ਵੀ ਬਹੁਤ ਭਾਰੀ ਹੋਊਗੀ,
ਇਹ ਢਾਈ ਕਿਲੋ ਦੀ ਹੋਊ, ਵੱਧ ਹੋਊਗੀ।
ਵੱਧ ਹੋਊਗੀ ਹਨਾ, ਵੱਧ ਹੋਊ, ਢਾਈ ਕਿਲੋ ਨਹੀਂ ਹੋਊ, ਵੱਧ ਹੋਊਗੀ।
ਹੂੰ ਬਹੁਤ ਭਾਰੀ ਆ ਇਹ। ਗੁੱਟੀਆਂ ਬਹੁਤ ਲੱਗੀਆਂ, ਸੌ ਗੁੱਟੀ।
ਇਹ ਇੱਕ ਮੋਰ ਤੇ ਮੰਮੀ ਕਿੰਨੀ ਗੁੱਟੀ ਲੱਗਦੀ ਸੀ
ਇੱਕ ਮੋਰ ਤੇ ਸੌ ਗੁੱਟੀ ਲੱਗਦੀ ਸੀ ਤੇ ਹਾਂ ਫਰਾਂ ਤੇ।
ਇੱਕ ਮੋਰ ਤੇ? ਤੇ ਫਿਰ ਇਹ ਪਤਾ ਕਿਵੇਂ ਲੱਗਦਾ ਸੀ ਹੁਣ ਆਹ ਡਿਜ਼ਾਈਨ?
ਫਿਰ ਉਵੇਂ ਟੁਕੜੀਆਂ ਪਾਈ ਜਾਂਦੀ ਦੇਖ ਦੇਖ ਕੇ।
ਅੱਛਾ,
ਹੂੰ ਪੂਰੀ ਸੌ ਗੁੱਟੀ ਬਹੁਤ ਕੌਂਜਲ ਦੇ ਹੁੰਦੀਆਂ ਸੀ।
ਹਮ ਕਿਹਨੇ ਕਿਹਨੇ ਬੁਣੀ ਸੀ ਮੰਮੀ ਦਰੀ ਨਾਲ ਕੌਣ ਲੱਗੇ?
ਕੁਲਵੰਤ ਕੌਰ ਭਾਬੀ।
ਅੱਛਾ, ਮਾਮੀ ਜੀ।
ਹਾਂ,
ਲੈ ਮਾਮੀ ਜੀ ਇੰਨੀਆਂ ਸੋਹਣੀਆਂ ਦਰੀਆਂ ਬੁਣ ਲੈਂਦੇ ਆ।
ਹੂੰ ਉਹਨੇ ਨਾਲ ਲੈ ਜਾਣਾ, ਕਦੇ ਵੱਡੀਆਂ ਲੱਗ ਜਾਣਾ,
ਅੱਛਾ,
ਲੱਗਿਆ ਰਹਿੰਦੀ ਸੀ ਨਾ। ਅਸੀਂ ਬਹਿ ਜਾਂਦੇ ਸੀ ਨੌ ਵਜੇ।
ਸੁਬਾਹ।
ਹੂੰ
ਬਹੁਤ ਸੋਹਣਾ ਡਿਜ਼ਾਈਨ ਆ ਹਨਾ।
ਅੱਠੀ ਦਿਨੀ ਅੱਠੀ ਦਿਨੀ ਦਰੀ ਲਾ ਹੁੰਦੀਆਂ ਸੀ।
ਅੱਠਾਂ ਦੇ ਵਿੱਚ।
ਹੂੰ।
ਪਹਿਲਾਂ ਸੂਤ ਰੰਗਣਾ ਹਨਾ, ਫਿਰ ਗੁੱਟੀਆਂ ਬਣਾਉਣੀਆਂ।
ਪੈ ਹਾਂ ਤੇ ਗੁੱਟੀਆਂ ਉਵੇਂ ਅੱਡੋ ਅੱਡੀ ਰੂ- ਰੰਗਣਾ, ਮੋਰੇ ਧੌਣ ਤੇ ਹਰਾ ਰੰਗ, ਪੀਲਾ ਰੰਗ, ਸਾਰੇ ਰੰਗ, ਗੁਲਾਬੀ, ਚਿੱਟਾ।
ਅੱਛਾ। ਇਹ ਡਿਜ਼ਾਈਨ ਘਰੇ ਪਿਆ ਸੀ ਕਿ ਕਿਸੇ ਤੋਂ ਲੈ ਕੇ ਆਂਦਾ ਸੀ?
ਇਹ ਲੈ ਕੇ ਆਂਦਾ ਸੀ ਕਿਸੇ ਦੇ।
ਅੱਛਾ। ਆ ਜਾਲੀ ਬਣੀ ਹੋਈ ਹੈ ਨਾ ਮੰਮੀ?
ਆਹ ਜਾਲੀ ਬਣੀ ਹੋਈ ਆ, ਜਾਲੀ ਵੀ ਬਹੁਤ ਗੋੜ ਗੋੜ ਕੇ ਬੰਨੀ ਹੋਈ ਆ ਹੈਡਾਂ ਦੀ।
ਕਾਦੀ?
ਹੈਡਾਂ ਦੀ ਜਾ- ਜਾਲੀ ਬੰਨੀ ਹੋਈ ਆ।
ਹੈਡਾਂ ਦੀ? ਇਹ ਕੀ ਹੁੰਦਾ ਮੰਮੀ ਹੈਡ?
ਹਾਂ ਆ ਹੈੜਾ ਹੈੜਾ ਹਾਂ ਦੇ ਬੰਨੀ ਹੋਈ, ਜਿਵੇਂ ਨਾਲ ਇਹਨੇ ਹੈੜ ਮੈਂ ਸੋਕੂ ਆ ਇਹ।
ਅੱਛਾ।
ਮੈਂ ਬੰਨੀ, ਫਿਰ ਫੁੱਲ ਲਾਏ ਆ ਉੱਤੇ ਗੋੜ ਗੋੜ ਕੇ।
ਜਿਹੜਾ ਵਿੱਚ ਤਾਣਾ ਬੁਣਿਆ ਹੋਇਆ ਹਨਾ, ਉਹਦੇ ਤਾਣੇ ਨੂੰ ਇਹ ਉੱਪਰ ਐ ਧਾਗਾ ਹਨਾ, ਹਾਂ, ਉਹਨੂੰ ਗੱਠਿਆ ਹੋਇਆ ਹਨਾ।
ਹਾਂ। ਹਾਂ ਹਾਂ ਤਾਣਾ ਪਾਇਆ ਹੋਇਆ ਜਿਹੜਾ ਉਹ ਨ- ਉੱਤੇ ਧਾਗਾ। ਹੂੰ ਹੂੰ ਆ ਗੱਠਿਆ ਹੋਇਆ।
ਹਾਂ, ਉਹਨੂੰ ਗੱਠਿਆ ਹੋਇਆ ਹਨਾ।
ਉਹਨੂੰ ਗੱਠਿਆ ਹੋਇਆ, ਜਾਲੀ ਬੰਨੀ ਹੋਈ ਆ। ਦਰੀ ਬਹੁਤ ਭਾਰੀ ਹੈ, ਬਹੁਤ ਸੋਹਣੀ ਲੱਗਦੀ ਆ।
ਹੂੰ।
ਐਂ ਕਰਦੇ ਹੁੰਦੇ ਸੀ ਅੱਗੇ, ਖਹਿਦੀ ਨਹੀਂ ਸੀ ਹੁੰਦੀਆਂ।
ਹਾਂ।
ਹੁਣ ਕਿੱਥੇ ਹੁੰਦਾ ਇਹ ਜਿਹਾ ਕੁਛ। ਆ ਪਹਿਲਾਂ ਲਾੜਾ ਇਹ ਵੀ ਫੁੱਲਾਂ ਫੁੱਲਾਂ ਦੇ ਬਣਾਏ ਹੋਏ ਕਿਟਲੀਆਂ ਜਿਹੀਆਂ ਵਾਂਗੂ।
ਪਹਿਲਾਂ ਸਟਾਰਟਿੰਗ ਬਾਰਡਰ ਸ਼ੁਰੂ ਕਰਨਾ ਹਨਾ।
ਕਿਟਲੀਆਂ ਦਾ ਬਾਰਡਰ।
ਅੱਛਾ, ਕਿਟਲੀਆਂ, ਉਹ ਚਾਹ ਵਾਲੀ ਕਿਟਲੀ।
ਹੂੰ ਹੂੰ
ਅੱਛਾ, ਹਾਂ, ਚਾਹ ਵਾਲੀ ਕਿਟਲੀ, ਫਿਰ ਉਵੇਂ ਹੀ ਉਹਨਾਂ ਨੂੰ ਫੁੱਲ, ਫਿਰ ਅੱਗੇ ਹਨਾ ਇਹ ਮੋਰ ਸ਼ੁਰੂ ਕੀਤਾ ਹੋਇਆ ਵਾ।
ਹਾਂ ਥੱਲੇ ਕਿਤੇ। ਹਾਂ ਹਾਂ ਆ ਮੋਰ ਸ਼ੁਰੂ ਕੀਤਾ ਹੋਇਆ।
ਹਾਂ, ਸਾਰਾ ਧੁਰ ਤੱਕ ਹਨਾ।
ਬਹੁਤ ਮੋਰ ਤੇ ਗੁੱਟੀ ਬਹੁਤ ਲੱਗੀ ਆ ਮੋਰ ਤੇ। ਆ ਚੱਲੇ।
ਜੇ ਤੁਹਾਡੇ ਕੋਲ ਵੀ ਹਨਾ, ਜੇ ਕਿਸੇ ਕੋਲ ਇਦਾਂ ਦੀਆਂ ਦਰੀਆਂ ਡਿਜ਼ਾਈਨ ਆ, ਕਿਸੇ ਕੋਲ ਆਪਦੀ ਮੰਮੀ ਦੀਆਂ, ਦਾਦੀ ਦੀਆਂ, ਨਾਨੀ ਦੀਆਂ ਦਰੀਆਂ ਪਈਆਂ, ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਜਾਂ ਸਾਨੂੰ ਫੋਟੋ ਵੀ ਜ਼ਰੂਰ ਪਾਇਆ ਕਰੋ ਵੀ ਸਾਡੇ ਕੋਲ ਵੀ ਆਹ ਡਿਜ਼ਾਈਨ ਵਾਲੀ ਦਰੀ ਪਈ ਆ, ਚਾਦਰ ਪਈ ਆ ਹਨਾ।
ਹਾਂ ਹਾਂ
ਖੁਸ਼ੀ ਹੁੰਦੀ ਹੈ ਇਹ ਚੀਜ਼ਾਂ ਦੇਖ ਕੇ, ਪੁਰਾਣੀਆਂ ਚੀਜ਼ਾਂ ਹਨਾ। ਹੁਣ ਤੇ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਹੀ ਵਿਸਰ ਚੁੱਕੀਆਂ ਆਪਣੇ ਤੋਂ।
ਹੂੰ ਦੇਖ ਲੈ, ਇਹ ਜਮਾ ਨਹੀਂ ਖਰਾਬ ਹੋਈ।
ਹਮ, ਉਵੇਂ ਪਈ, ਨਵੀਂ ਨਵੀਂ ਪਈ ਹੈ ਨਾ।
ਹੂੰ।
ਹਾਂਜੀ, ਤੁਹਾਨੂੰ ਅੱਜ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ? ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ।
ਕਰਿਓ।
ਜਿਹਦੇ ਕੋਲ ਵੀ ਇਦਾਂ ਦੀਆਂ ਦਰੀਆਂ ਡਿਜ਼ਾਈਨ ਵਾਲੀਆਂ ਪਈਆਂ, ਫੋਟੋ ਵੀ ਸਾਨੂੰ ਜ਼ਰੂਰ ਪਾਇਆ ਕਰੋ ਵੀ ਸਾਡੇ ਕੋਲ ਆਹ ਡਿਜ਼ਾਈਨ ਵਾਲੀ ਦਰੀ ਪਈ ਆ, ਤੇ ਜਾਂ ਕਿਸੇ ਕੋਲ ਚਾਦਰ ਆ, ਖੇਸ ਆ, ਕੋਈ ਵੀ। ਤੇ ਸਾਡਾ ਚੈਨਲ ਤਾਜ ਕੌਂਕੇ ਕਲਾ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।